ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਪ੍ਰੀਤ ਸਤਿ ਸ੍ਰੀ ਅਕਾਲ ਜੀ ਤੇ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਸੁਖਬੀਰ ਬਾਦਲ ਉਸ ਦਾ ਜ਼ਿਕਰ ਕਰਦੇ ਆ ਸੁਖਬੀਰ ਬਾਦਲ ਜੋ ਕਿ ਇਸ ਵਕਤ ਘੇਲ ਦੇ ਵਿੱਚ ਬੰਦ ਹੈ ਤੇ ਬਰਫ਼ ਤੇ ਪਾ ਕੇ ਕੁੱਟਣ ਤੋਂ ਬਾਅਦ ਸੁਖਬੀਰ ਬਾਦਲ ਕਹਿੰਦਾ ਕਿ ਮੁੱਖ ਮੰਤਰੀ ਦੇ ਨਾਲ ਮੇਰੀ ਗੱਲ ਕਰਵਾਓ ਤੇ ਉਸ ਤੋਂ ਬਾਅਦ ਮੰਗਲ ਲੱਗ ਗਿਆ ਮਾਫੀਆਂ ਤੇ ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ ਆਗੋਂ ਕੋ ਵਾਇਰਲ ਜੀ ਹਾਂ ਜਿੱਦਾਂ ਤੁਹਾਨੂੰ ਪਤਾ ਹੈ ਕਿ ਸੁਖਬੀਰ ਬਾਦਲ ਜੋ ਕੀ ਇਸ ਨੂੰ ਗ੍ਰਿਫਤਾਰ ਕੀਤਾ ਸੀ ਤੇ ਗ੍ਰਿਫਤਾਰ ਕਰਨ ਦੇ ਵੇਲੇ ਵੀ ਇਸ ਦੀ ਇੱਕ ਵੀਡੀਓ ਬਣਾ ਰਿਆ ਸੀ ਇਸਦੇ ਨਾਲ ਬੈਠਾ ਡਰਾਈਵਰ ਅਤੇ ਉਸ ਵੀਡੀਓ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਜੋ ਕਿ ਬਹਿਸ-ਵਾਜੀ ਕਰ ਰਿਹਾ ਸੀ ਕਿਉਂਕਿ ਐਸਐਸਪੀ ਸੀ ਮੌਕੇ ਦਾ ਉਸ ਦੇ ਨਾਲ ਬਹਿਸ ਕਰ ਰਿਹਾ ਸੀ ਸੁਖਬੀਨ ਬਾਦਲ ਕਿ ਤੁਹਾਡੇ ਕੋਲ ਕੀ ਆਰਡਰ ਨੇ ਮੈਨੂੰ ਗ੍ਰਿਫਤਾਰ ਕਰਨ ਦੇ ਸਾਨੂੰ ਰੋਕਣ ਦੇ ਕੀ ਆਰਡਰ ਨੇ ਅਸੀਂ ਗੁਰੂ ਘਰ ਜਾ ਰਹੇ ਹਾਂ ਦੋਸਤੋ ਬਾਅਦ ਵਿੱਚ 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 ਇਹ ਵੀ ਕਹਿ ਰਿਹਾ ਸੀ ਕਿ ਕੇਜਰੀਵਾਲ ਨੇ ਕਹਿਣ ਤੇ ਸਾਨੂੰ ਗ੍ਰਿਫਤਾਰ ਕਰ ਰਹੇ ਹੋ ਜਾਂ ਭਗਵੰਤ ਮਾਨ ਦੇ ਕਹਿਣ ਤੇ ਸਾਨੂੰ ਗ੍ਰਿਫਤਾਰ ਕਰ ਰਹੇ ਹੋ ਉਸ ਪੁਲਿਸ ਮੁਲਾਜ਼ਮ ਦੇ ਨਾਲ ਬਹਿਸ-ਵਾਜੀ ਹੋ ਰਹੀ ਸੀ ਤੇ ਹੁਣ ਜਦੋਂ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ ਸੁਖਵੀਰ ਬਾਦਲ ਨੂੰ ੜਿੱਕੇ ਲੈ ਰਿਹਾ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੁਣ ਬਰਫ਼ ਤੇ ਪਾ ਕੇ ਕੁੱਟਿਆ ਗਿਆ ਐਦਾਂ ਦੀ ਇੱਕ ਖਬਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਇਸ ਖਬਰ ਦੇ ਵਿੱਚ ਕੀ ਸੱਚਾਈ ਹੈ ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਪਰੂ ਕਰਵਾਵਾਂਗੇ ਬਣੇ ਰਹੋ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇ ਸ਼ੇਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਜੋ ਤਰ੍ਹਾਂ-ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਕਈ ਲੋਕ ਭਗਵੰਤ ਮਾਨ ਨੂੰ ਹੀ ਮਾੜਾ ਦੱਸਦੇ ਨੇ ਤੇ ਕਈ ਲੋਕ ਤਾਂ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਨੇ ਬਹੁਤ ਹੀ ਚੰਗਾ ਕੰਮ ਕੀਤਾ। ਜਿਹੜਾ ਕੰਮ ਅੱਜ ਤੋਂ ਜੋ ਕਿ 8-10 ਸਾਲ ਪਹਿਲਾਂ ਹੋ ਜਾਣਾ ਸੀ ਅਤੇ ਉਹੀ ਕੰਮ ਹੁਣ ਭਗਵੰਤ ਮਾਨ ਨੇ ਕਰ ਦਿੱਤਾ। ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਬਾਦਲ ਪਰਿਵਾਰ ਕਨੇ ਕੋਈ ਅੱਖ ਚੜ੍ਹ ਕੇ ਦੇਖ ਲਵੇ ਕਿਸੇ ਵੀ ਪੁਲਿਸ ਮੁਲਾਜ਼ਮ ਦੀ ਵੱਡਿਆ ਵੱਡਾ ਐਸਐਸਪੀ ਡੀਐਸਪੀ ਕਿਸੇ ਦੀ ਹਿੰਮਤ ਨਹੀਂ ਬੈਂਦੀ ਸੱਜ ਤੱਕ ਕੋਈ ਬਾਦਲ ਨੂੰ ਕੋਈ ਉਹ ਇਹ ਕਹਿ ਕੇ ਦਿਖਾ ਦੇਵੇ ਤੇ ਅੱਜ ਉਹੀ ਬਾਦਲ ਸਲਾਖਾਂ ਦੇ ਵਿੱਚ ਹੈ ਇਸ ਦੇ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਸਲੂਟ ਤਾਂ ਬਣਦਾ ਹੈ ਕਿਉਂਕਿ ਬਹੁਤ ਵੱਡੇ ਮਗਰਮੱਛ ਨੂੰ ਗ੍ਰਿਫਤਾਰ ਕੀਤਾ ਤੁਸੀਂ ਕਦੇ ਬਾਦਲ ਦੇ ਪਿੰਡ ਜਾ ਕੇ ਦੇਖਿਓ ਬਾਦਲ ਦੇ ਘਰ ਦੇ ਅੱਗੇ ਘਟੋ ਘਟ 500 ਪੁਲਿਸ ਮੁਲਾਜ਼ਮ ਖੜਾ ਲੈਂਦਾ ਐਨੀ ਉਸ ਦੀ ਸਕਿਉਰਿਟੀ ਹੁੰਦੀ ਸੀ ਉਹ ਕਹਿੰਦੇ ਉਹਨਾਂ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ ਸਦਾ ਨਹੀਂ ਉਹ ਮਿੱਤਰਾ ਆਤ ਮਾਰੇ ਬੰਦੇ ਦੇ ਸਦਾ ਨਹੀਂ ਰਹਿੰਦੇ ਤੇ ਚੜਹਾਈਆਂ ਵੀ ਬੰਦੇ ਦੀਆਂ ਸਦਾ ਨਹੀਂ ਰਹਿੰਦੀਆਂ ਪਰ ਹੁਣ ਸੁਖਵੀਰ ਬਾਦਲ ਜੇਲ੍ਹ ਦੇ ਪਿੱਛੇ ਹੈ ਕਿਉਂਕਿ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਹੈ ਉਹ ਜਾਂਚ ਕਰੇਗਾ ਇਹਨਾਂ ਲੋਕਾਂ ਨੇ ਬਹੁਤ ਖੂਨ ਚੂਸ ਲਿਆ ਲੋਕਾਂ ਦਾ ਜਿੰਨਾ ਇਹਨਾਂ ਨੇ ਚੂਸਣਾ ਸੀ ਖੂਨ ਚੂਸ ਚੁੱਕੇ ਨੇ ਹੁਣ ਪੰਜਾਬ ਦੀ ਜਨਤਾ ਵੀ ਜਾਗ ਚੁੱਕੀ ਹੈ ਹੁਣ ਅੰਦਰੋਂ ਦੀ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਨਾ ਉਹ ਇਹਨਾਂ ਦੇ ਕੋਈ ਨੁਮਾਇੰਦੇ ਚੁਣੇ ਹੋਏ ਨੇ ਕੋਈ ਪ੍ਰਧਾਨ ਹੈ ਕੋਈ ਯੂਥ ਦਾ ਅਧਿਖ ਹੈ ਕੋਈ ਐਮਐਲਏ ਹੈ ਕੋਈ ਐਮਪੀ ਹੈ ਜੋ ਇਹਨਾਂ ਦੀ ਪਾਰਟੀ ਦੇ ਨਾਲ ਸੰਬੰਧਤ ਨਹੀਂ ਜੇਕਰ ਆਪਾਂ ਆਮ ਪਬਲਿਕ ਦੀ ਗੱਲ ਕਰੀਏ ਨਾ ਆਮ ਪਬਲਿਕ ਨੂੰ ਜਦੋਂ ਆਪਾਂ ਇਹ ਕਹਿੰਦੇ ਆ ਕਿ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰ ਲਿਆ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਤਾਂ ਉਹ ਲੋਕ ਤਾਰੀਫ਼ ਹੀ ਕਰਦੇ ਨੇ ਕਿ ਮਜੀਠੀਆ ਚਿੱਟੇ ਦਾ ਕਾਰੋਬਾਰੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਜਿੰਨਾ ਮਾਵਾਂ ਦੇ ਪੁੱਤ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ ਉਹ ਮਾਵਾਂ ਕੀ ਸੋਚਦੀਆਂ ਹੋਣੀਆਂ ਉਹ ਮਾਵਾਂ ਕੀ ਇਸ ਸਮੇਂ ਆਪਣੀ ਜ਼ਿੰਦਗੀ ਦੇ ਵਿੱਚ ਬਦੀਦ ਕਰ ਰਹੀਆਂ ਹੋਣੀਆਂ ਸੋ ਆਪਾਂ ਨੂੰ ਸੋਚਣਾ ਚਾਹੀਦਾ ਵਿਚਾਰਨਾ ਜੇ ਇਹਦਾ ਸਰਕਾਰ ਜੋ ਕੰਮ ਕਰ ਰਹੀ ਹੈ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਜੋ ਕੰਮ ਕਰ ਰਹੀ ਹੈ ਉਹ ਆਪਣੇ ਹਿਸਾਬ ਦੇ ਨਾਲ ਵਧੀਆ ਹੀ ਕੰਮ ਕਰੇਗੀ ਤੇ ਹੁਣ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਗਈ ਹੈ ਜੋ ਬੜੰਦੀ ਕਾਰਵਾਈ ਹੈ ਉਹ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਦੀ ਟੀਮ ਕਰੇਗੀ ਉਸ ਦੇ ਵਿੱਚ ਜੋ ਵੀ ਸਜ਼ਾ ਹੋਵੇਗੀ ਜਿਸ ਨੂੰ ਜਿੰਨੀ ਸਜ਼ਾ ਮਿਲਣੀ ਹੈ ਉਹ ਮਿਲੇਗੀ ਤੁਹਾਡੀ ਇਸ ਵੀਡੀਓ ਬਾਰੇ ਕੀ رائے ਹੈ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਧੰਨਵਾਦ